ਕੰਮ ਵੀ ਮਸਾਂ ਨਿਬੇੜਿਆ। ਬੂ ਮੈਂ ਮਰ ਜਾਂ, ਆਥਣ ਹੋ ਗਿਆ, ਮੂੰਹ ਹਨੇਰਾ ਹੋ ਗਿਆ ਹੈ। 8 ਦਿਨ ਹੋ ਗਏ ਮਰ ਜਾਣੇ ਨੂੰ ਗਏ ਨੂੰ, ਹੈ ਘਰ ਦਾ ਮੂੰਹ ਨਹੀਂ ਦੇਖਿਆ, ਮੁੜ ਕੇ ਬਾੜੇ ਨਹੀਂ ਵੜਿਆ ਹੈ। ਲੈ ਦੱਸ, ਇੰਨਾ ਕੀ ਬੁਰਾ ਲੱਗ ਗਿਆ ਸਾਡੀ ਗੱਲ ਦਾ ਹੈ ਵੀ ਜਿਹੜਾ ਤੂੰ ਐਂ ਛੱਡ ਕੇ ਘਰ ਵਗ ਗਿਆ। ਘਰਾਂ ਬਿਨਾਂ ਕਿਤੇ ਸਰਦਾ ਹੁੰਦਾ? ਇਹਨੂੰ ਵੀ ਫਿਕਰ ਨਹੀਂ, ਇੱਥੇ ਥਾਂ ਥਾਂ ਕਰਦੀ ਫਿਰਦੀ ਆ ਵਿਹੜੇ ਦੇ ਵਿੱਚ। ਆਈ ਨਹੀਂ ਵੀ ਕੋਈ ਮਾੜਾ ਮੋਟਾ ਇੱਥੇ ਕਿਸੇ ਨੂੰ ਪੁੱਛ ਦੱਸ ਲਾ। ਤੂੰ ਵੱਡੀ ਐ, ਦੱਸ ਮੈਂ ਕਿਹਦੇ ਜਾਵਾਂ? ਹਜੇ ਮੈਂ ਕਿਸੇ ਨੂੰ ਜਾਣਦੀ ਨਹੀਂ, ਬੁੱਝਦੀ ਨਹੀਂ। ਨੀ ਵੱਡੀਏ, ਵੱਡੀਏ!
ਕੀ ਹੋ ਗਿਆ?
ਉਰੇ ਆ ਭੈਣੇ।
ਕਿਉਂ ਰੌਲਾ ਪਾ ਰੱਖਿਆ?
ਉਰੇ ਆ, ਉਰਾਂ ਨੂੰ ਕਰ ਲਾ ਨੀ ਕੁਰਸੀ। ਨੀ ਰੌਲਾ ਕਾਹਦਾ? ਨੀ ਮੇਰੇ ਤਾਂ ਨਾ ਚਿੱਤ ਘਾਊਂ ਘਾਊਂ ਕਰੀ ਜਾਂਦਾ, ਮੈਨੂੰ ਤਾਂ ਐ ਫਿਕਰ ਲੱਗਿਆ ਪਿਆ। 8 ਦਿਨ ਹੋ ਗਏ, ਅੱਜ ਵੀ ਦੇਖ ਲੈ ਮੂੰਹ ਹਨੇਰਾ ਹੋ ਗਿਆ ਹੈ, ਬਾੜੇ ਨਹੀਂ ਵੜਿਆ ਕੰਜਰ।
ਉਹ ਹੁਣ ਮੈਂ ਕੀ ਦੱਸਾਂ, ਮੇਰਾ ਤਾਂ ਆਪ ਤੜਕੇ ਦਾ ਚਿੱਤ ਕਾਹਲੇ ਪਿਆ ਪਿਆ ਭੈਣੇ। ਪਤਾ ਨਹੀਂ ਹੁਣ ਬੰਟੀ ਵੀ ਨਹੀਂ ਹੈਗਾ ਅੱਜ ਤੇ ਘਰੇ, ਵੀ ਉਹਨੂੰ ਵੀ ਕਹਿ ਦਿੰਦੀ ਵੀ ਫੋਨ ਲਾ ਕੇ ਦੇਖ ਲੈ, ਕਿਸੇ ਪਾਸੇ ਉਜੜਿਆ, ਹਜੇ ਤੱਕ ਬੌੜਿਆ ਨਹੀਂ ਜਿਹੜਾ।
ਖਬਰ ਕਿੱਧਰ ਵਗ ਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਿਤੇ ਭੈਣੇ ਚਰਨ ਵਾਲੀ ਗੱਲ ਸੱਚੀ ਨਾ ਹੋ ਜੇ।
ਫਿਰ ਹੁਣ ਆਪਾਂ ਕੀ ਕਰ ਸਕਦੇ ਆਂ?
ਕਰ ਕਿਉਂ ਨਹੀਂ ਸਕਦੇ? ਜੇ ਚਰਨ ਵਾਲੀ ਗੱਲ ਸੱਚੀ ਹੋ ਗਈ, ਮੈਂ ਤਾਂ ਲੱਤ ਤੇ ਲੱਤ ਧਰ ਕੇ ਪਾੜ ਦੂੰ ਮੇਰੇ ਪਿਓ ਦੀ ਰੰਨ ਨੂੰ।
ਹਾਏ, ਲੱਤ ਤੇ ਲੱਤ ਧਰ ਕੇ ਤਾਂ ਪਾੜਾਂਗੇ ਜੇ ਕਿਸੇ ਪਾਸੋਂ ਵੜੂਗਾ, ਹਜੇ ਤੱਕ ਤਾਂ ਆਇਆ ਤਾਂ ਹੈ ਹੀ ਨਹੀਂਗਾ।
ਮੈਨੂੰ ਤਾਂ ਸ਼ੱਕ ਆ ਵੀ ਉਹ ਤਾਂ ਕੁਛ ਕਰੂਗਾ, ਉਹ ਨਹੀਂ ਹਟਦਾ ਹੁਣ।
ਅੱਛਾ।
ਹਾਂ, ਮੈਨੂੰ ਤਾਂ ਪੂਰਾ ਸ਼ੱਕ ਆ। ਹੁਣ ਤੂੰ ਦੱਸ ਵੀ ਜੇ ਬਾਈ ਚਾਂਸ ਉਹ ਘਰੇ ਲੈ ਕੇ ਆਉਂਦਾ ਤਾਂ ਫਿਰ ਮੇਰੇ ਨਾਲ ਤਿਆਰ ਰਹੀਂ।
ਨੀ ਮੈਂ ਤਾਂ ਤੇਥੋਂ ਵੀ ਵੱਧ ਦੁਖੀ ਆ।
ਕੁੱਤੇ ਖਾਣੀ ਪੂਰੀ ਕਰਨੀ ਆ ਤੇ ਪਰ ਐ ਨਾ ਹੋਵੇ ਕਿਤੇ ਹੁਣ ਉਹੀ ਪਿਲਪਲਾ ਮੱਥਾ ਨਹੀਂ ਰੱਖਣਾ, ਪਹਿਲਾਂ ਵਾਲੀਆਂ ਗੱਲਾਂ ਗਈਆਂ। ਭਾਬੀ ਜੀ, ਭਾਬੀ ਜੀ, ਭਾਬੀ ਜੀ, ਇੱਧਰ ਵੀ ਆਏ ਭਾਬੀ ਜੀ।
ਨੀ ਹੁਣ ਜੇ ਜਨਾਨੀ ਲਿਆ ਕੇ ਬਿਠਾਊਗਾ, ਫੇਰ ਕਿਹੜਾ ਉਹਨੂੰ ਖੰਡ ਪਾਵਾਂਗੇ ਆਪਾਂ?
ਮੈਂ ਉਹੀ ਤਾਂ ਤੈਨੂੰ ਕਹਿਣੀ ਵੀ ਜੇ ਜਨਾਨੀ ਲਿਆਂਦੀ ਫਿਰ ਕਿਤੇ ਐ ਨਾ ਜੇ ਮਾੜਾ ਜਿਹਾ ਕਹਤਾ ਭਾਬੀ ਜੀ, ਕਿਤੇ ਤੂੰ ਵਿੜ ਜੇ।
ਨੀ ਮੈਂ ਕਿਉਂ ਵਿੜ ਜੂ? ਮੇਰੇ ਪੁੱਤ ਖਾਣੇ ਦੇ 3.5 ਕਿੱਲੇ ਵੱਢੇ ਜਾਣਗੇ, ਮੈਂ ਹੁਣ ਵਿੜੂੰਗੀ? ਫਿਰ ਮੈਂ ਤਾਂ ਪਾਣੀ ਨਹੀਂ ਪੈਣ ਦਿੰਦੀ ਪੈਰ ਤੇ।
3.5 ਕਿੱਲੇ ਆਪਾਂ ਨੂੰ ਨਹੀਂ ਦਿੰਦਾ ਉਹ, ਮੈਂ ਤਾਂ ਫਿਰ ਤੈਨੂੰ ਪਹਿਲਾਂ ਕਿਹਾ ਸੀ।
ਜਦੋਂ ਵਗ ਗਏ, ਹੁਣ ਆਪਾਂ ਪਾਣੀ ਕਿਉਂ ਪੈਣ ਦਵਾਂਗੇ ਪੈਰ ਤੇ?
ਮੈਂ ਤੈਨੂੰ ਪਹਿਲਾਂ ਕਿਹਾ ਸੀ, ਨਾ ਤਾਂ ਤੂੰ ਆਪਦੇ ਖਸਮ ਨੂੰ ਪੁੱਛਿਆ, ਨਾ ਇੱਧਰ ਮੇਰੇ ਵਾਲਾ ਮੰਨਿਆ ਹੈ, ਨਾ ਤੇਰੇ ਵਾਲਾ ਮੰਨਿਆ। ਇਹਨਾਂ ਨੂੰ ਕਹਿ ਦਿੰਦੀ, ਨਾ ਤੂੰ ਉਹਨੂੰ ਕਿਹਾ, ਨਾ ਮੈਂ ਇਹਨੂੰ ਕਿਹਾ। ਜੇ ਆਪਾਂ ਖਿੱਚ ਕੇ ਰੱਖਦੇ ਨਾ ਲਗਾਮ ਵੀ ਅਸੀਂ ਨੀ ਇਹਨੂੰ ਰੋਟੀ ਦਿੰਦੀਆਂ, ਤਾਂ ਫਿਰ ਐ ਨਹੀਂ ਸੀ ਕਰਦਾ ਉਹ, ਐ ਘਰੋਂ ਨਿਕਲਦਾ ਨਹੀਂ ਸੀ। ਮੈਂ ਤੈਨੂੰ ਦੱਸਾਂ, ਆਹ ਪਾਵੇ ਨੂੰ ਨਾ ਪਹੁੰਚਦੀਆਂ ਆਪਾਂ।
आप कहाँ है आपका घर? इतनी दूर तो चल के आ गए हम।
ਉਹ ਖੜ ਜਾ, ਸਹੁਰੇ ਦੀ ਨਖਰੇ ਕਰਦੀ ਐ।
ये क्या होता है?
ਇਹ ਕੁਛ ਨਹੀਂ ਹੁੰਦਾ, ਇਹ ਵਧੀਆ ਗੱਲ ਹੁੰਦੀ ਐ।
आप मेरे को ऐसे कैसे बोलती सरदार जी?
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
आप तो साधन लेके आता, कोई मोटरसाइकिल गाड़ी लेके आती।
ਉਹ ਸਿੱਧੀ ਤੁਰ ਲਾ, ਸਿੱਧੀ।
कैसे ਤੁਰੂੰ, आपको बताओ।
ਐ ਤੁਰੋ, ਐ ਤੁਰ ਕੇ ਦੇਖ, ਐ ਜਿਵੇਂ ਪੰਜਾਬੀ ਤੁਰਦੇ ਹੁੰਦੇ ਆ, ਐ ਤੁਰ ਕੇ ਦੇਖ।
हमारे तो ऐसे ਤੁਰते हैं, हम तो ऐसे चलेंगे।
ਚੱਲ ਆ ਜਾ, ਆ ਜਾ। ਆ ਜਾ, ਆ ਜਾ, ਛੇਤੀ ਆ ਜਾ।
ਕੀ ਹੋ ਗਿਆ ਤੈਨੂੰ?
टांगे दुख रही है सरदार जी हमारी।
ਅਰੇ ਟਾਂਗੇ ਯਾਰ, ਮੈਂ ਤੇਰੀ ਟਾਂਗੇ ਕੋ ਕਿਆ ਕਰੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੇਰੀ ਪੰਗਾ ਹੀ ਛੇੜ ਲਿਆ ਯਾਰ।
ਨਹੀਂ, 8 ਦਿਨ ਹੋ ਗਏ ਮਰਨਾ, ਗਿਆ ਤਾਂ ਗਿਆ ਕਿੱਥੇ?
ਨਹੀਂ, ਉਹ ਚਰਨੋਂ ਕਹਿੰਦਾ ਹੈਗੀ ਬਿਹਾਰ ਵਾਲੀ ਗੱਡੀ ਚੜ ਗਿਆ।
ਹਾਂ।
ਨਹੀਂ, ਆ ਦੇਖ।
ਨੀ ਮੈਂ ਮਰ ਜਾ।
ਹੂ ਮੈਂ ਮਰ ਜਾ ਵੇ, ਆ ਕੀ ਆ ਰੁੜ ਜਾਣਿਆ, ਕਿੱਧਰੋਂ ਲਿਆਂਦੀ?
ਨੀ ਚੰਦ ਚੜਾਤਾ ਤੂੰ ਨਾ ਟਲਿਆ, ਘੋੜਿਆਂ ਦੀ ਰੰਨ ਕਿਵੇਂ ਖੰਭੇ ਵਾਂਗੂ ਕੰਬਦੀ ਆਉਂਦੀ ਆ। ਆ ਗਈ
जे कौन है सरदार जी बोल रही है जे?
ਸਾਲੀ ਜੇ ਜੇ ਦੀ।
ਆਪਣੇ ਘਰ ਦੇ ਹੀ ਨੇ, ਕੋਈ ਗੱਲ ਨਹੀਂ, ਘਬਰਾ ਨਾ,
ਲੈ ਚੋਦਿਆ ਘਰ ਜਾਂਦਾ ਹੋਇਆ, ਘਰ ਦੇ ਦਿਸਣਾ, ਜੇ ਘਰ ਦਾ ਹੁੰਦਾ ਤੂੰ ਇਹਨੂੰ ਲਿਆਉਂਦਾ
ਹਾਏ ਵੇ, ਸ਼ਰਮ ਨਹੀਂ ਮੰਨਿਆ, ਚਿੱਟੀ ਦਾੜੀ ਦੀ ਸ਼ਰਮ ਨਾ ਮੰਨਦਾ, ਕਿੱਥੋਂ ਲਿਆਂਦੀ ਆ ਲਾਲ ਗਲਾਲ?
ਚੁੱਪ ਕਰਕੇ ਖੜ ਜਾਓ। ਪਹਿਲਾਂ ਤਾਂ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਮਜਬੂਰ ਕੀਤਾ, ਮਜਬੂਰ ਮੈਨੂੰ ਤੁਸੀਂ ਮਜਬੂਰ ਕੀਤਾ, ਮੈਂ ਜਾਂਦਾ ਨਹੀਂ ਸੀ।
ਓਹੋ,
ਨਾ। ਅਸੀਂ ਕੀ ਮਜਬੂਰ ਕਰਤਾ?
ਹਾਂ ਨਾ ਹੋਰ ਹੁਣ
ਸੋਹਣੀ ਤੈਨੂੰ ਰੋਟੀ ਮਿਲਦੀ, ਸੋਹਣੇ ਤੈਨੂੰ ਕੱਪੜੇ ਮਿਲਦੇ ਸੀ, ਕੀ ਮਜਬੂਰ ਕਰਤਾ?
ਗੱਲ ਸੁਣ ਲੈ ਮੇਰੀ, ਵੱਧ ਘੱਟ ਨਾ ਬੋਲੀ। ਮੈਂ ਹੁਣ ਆਪਦਾ ਘਰ ਵਸਾ ਲਿਆ, ਬਸ ਗੱਲ ਖਤਮ ਹੈ।
ਨਾ ਘਰ ਬਸਾ, ਤੂੰ ਬਾਹਰ ਕੱਢ।
ਆਹੋ, ਕਿਵੇਂ ਕਰਨਾ ਬਾਹਰ?
ਘਰ ਬਸਾ ਲਿਆ,
7 ਕਿੱਲਿਆਂ ਦਾ ਮਾਲਕ ਆ।
कहाँ जाए आप?
ਚੱਲ ਨੀ ਬਾਹਰ ਚੱਲ।
हम कहाँ जाए, हमारा तो सरदार लेके आया है।
ਚੋਦੀ ਬਣਿਆ ਸਰਦਾਰ ਦੀ, ਨਾਲੇ ਤਾਂ ਸਰਦਾਰ ਨੂੰ ਨਹੀਂ ਅਸੀਂ ਵੜਨ ਦਿੰਦੇ, ਨਾਲ ਨਾ ਵੜਨ ਦਿੰਦੇ ਤੈਨੂੰ।
जे क्या होता है, जे क्या बोल रहा है?
ਉਹ ਕੁਛ ਨਹੀਂ ਕਹਿੰਦੇ ਇਹ, ਬਸ ਕੁਛ ਨਹੀਂ, ਬੋਲੀ ਜਾਣ ਦੇ।
ਗੱਲ ਸੁਣ ਮੇਰੀ, ਵਿੱਚ ਹੀ ਤੇਰੀ ਤੇ ਵਿੱਚ ਤੇਰੇ ਸਰਦਾਰ ਦਾ ਪੈਣਗੇ ਘੋਟ ਨੇ, ਦੇਖੀ ਸਹੀ।
ਕਿਉਂ, ਕਿਵੇਂ ਪੈਣਗੇ?
ਹੋਰ ਕਿਤੇ ਨਹੀਂ ਵੀ ਚੰਗਾ ਬਹਾਦਰ ਕਰਾ ਕੀਤਾ ਤੈਂ
ਕੀ ਗੱਲ ਆ? ਨਾ ਉਦੋਂ ਤਾਂ ਸਾਂਭਿਆ ਨਹੀਂ ਗਿਆ ਸੋਤੋਂ।
ਕਿ ਸਾਹਮਣੇ ਨੂੰ ਕਿਤੇ ਜਵਾਕ ਸੀ ਵੀ ਤੈਨੂੰ ਸਾਂਭ ਲੈਂਦੇ।
ਹਾਂ ਜਵਾਕ ਸੀ ਨਾ, ਆਪ ਤਾਂ 28 31 ਨਹੀਂ ਲੋਟ ਆਈ ਸੋਤੋਂ ਤਾਂ।
28 31 ਲੋਟ ਆਈ ਨਾ, ਜਿੱਦਾਂ ਮੇਰੀ ਵਾਰੀ ਹੁੰਦਾ ਉਦਾਂ ਹੀ ਛੋਟੇ ਸੱਪ ਲੜ ਗਿਆ ਨਾ।
ਆਹੋ, ਮੈਨੂੰ ਨਹੀਂ ਪਤਾ, ਮੈਂ ਇਹ ਮੇਰੀ ਭਾਬੀ ਜੀ ਆ।
ਇਹਦੇ ਫਿਰ ਤਾਂ ਗਿਆ ਨਹੀਂ ਤੂੰ, ਇਹ ਤਾਂ ਫੇਰ ਭਾਬੀ ਜੀ।
ਹਾਏ ਵੇ, ਚੋਦਾ ਬਣਿਆ ਭਾਬੀ ਦਾ। ਭਾਬੀ ਨੀ ਮੈਂ ਹੁਣ ਤੇਰੀ ਰਹਿ ਗਈ, ਹੁਣ ਤਾਂ ਤੂੰ ਆ ਰੰਨ ਦਾ ਬਣ ਕੇ ਖੜ ਗਿਆ, ਹੁਣ ਨੀ ਭਾਬੀ ਭੂਬੀ ਵਾਲਾ ਤੇਰਾ
ਉਹ
ਹਾਂ,
ਰਿਸ਼ਤਾ ਰਿਹਾ।
ਭਾਬੀ ਜੀ ਤਾਂ, ਭਾਬੀ ਜੀ ਤਾਂ,
ਦੇ ਦਾਂਗੇ ਰੋਟੀਆਂ। ਦੇਖ ਲੈ, ਮੈਨੂੰ ਕਹਿੰਦੀ ਹੁੰਦੀ ਸੀ, ਆ ਦੇਖ ਲੈ ਦੀਂਦਾ ਨਾ, ਤੂੰ ਕਿੱਥੋਂ ਨੂੰ ਮਿਲ ਗਈ ਨੇ?
ਹਾਂ,
हम बाहर से आए हैं।
ਹਾਂ ਮੈਂ ਲੈ ਕੇ ਆਇਆ।
ਕੀ ਬੋਲਦੀ ਆ ਹੈ?
ਇਹ ਕੁਛ ਨਹੀਂ ਕਹਿੰਦੀ, ਮੇਰੀ ਗੱਲ ਸੁਣੋ, 20,000 ਰੁਪਏ।
ਗਾਲ ਤਾਂ ਨਹੀਂ ਕਰਦੀ ਕਿਤੇ?
ਨਹੀਂ, ਗਾਲ ਨਹੀਂ ਕੱਢਦੀ ਇਹ, ਇਹ ਤਾਂ ਕੁਛ ਨਹੀਂ ਕਹਿੰਦੀ ਤੈਨੂੰ,
ਫੜ ਕੇ ਗੁੱਤ ਨਹੀਂ ਛੱਟ ਲਊ ਮੈਂ ਤਾਂ ਕਹੂਗਾ ਮੈਂ।
ਕੁਛ ਨਹੀਂ ਕਹਿੰਦੀ।
ਲੈ ਕਹਿੰਦੀ ਨਹੀਂ ਕੁਛ, ਦੇਖ ਲੈ ਨੀ ਕਿਵੇਂ ਮੇਰ ਕਰਦਾ ਉਹਦੀ, ਦੇਖ ਲੈ ਹੈ।
ਮੈਂ ਤਾਂ
ਵੀ ਮੈਂ ਕੀ ਦੱਸਾਂ।
ਨਾ ਮੇਰੀ ਗੱਲ ਸੁਣ, ਨਾ ਮੇਰੀ ਗੱਲ ਸੁਣ, ਜਿੱਦੇ
ਤੁਸੀਂ ਤਾਂ ਨਾ, ਤੁਸੀਂ ਤਾਂ ਮੈਨੂੰ ਮਜਬੂਰ ਕੀਤਾ, ਮਜਬੂਰ। ਮੈਂ 20,000 ਰੁਪਏ ਚ ਲੈ ਕੇ ਆਇਆ, ਸਿਰਫ 20,000।
ਨਾ 20,000 ਰੁਪਏ ਨੂੰ ਤਾਂ ਦੇਤਾ, ਦੁੱਧ ਤਾਂ 3 ਕਿਲੋ ਤੇਥੋਂ ਆਇਆ ਨਹੀਂ।
ਦੁੱਧ ਤਾਂ ਹੁਣ ਆਊਗਾ ਜਦੋਂ, ਹਾਂ ਜਦੋਂ ਤੁਹਾਡੇ ਸਾਹਮਣੇ ਨਾ ਖੋਆ ਮਾਰ ਮਾਰ ਕੇ ਖਾਧਾ, ਤੁਹਾਡੇ ਸਾਹਮਣੇ ਪਿੰਨੀਆਂ ਬਣਾ ਬਣਾ ਕੇ ਖਵਾਈਆਂ ਜਦੋਂ ਇਹਨੂੰ,
ਕਿਉਂ ਨਾ ਸਾਡੇ ਵਾਰੀ ਤੇਰੇ ਸਾਲ ਪੈ ਗਿਆ ਸੀ।
ਤਾਂ ਫਿਰ ਥੋਤੋਂ ਲੋਟ ਹੀ ਨਹੀਂ ਆਇਆ ਕੰਮ, ਮੈਂ ਕੀ ਕਰਾਂ?
ਹਾਂ, ਤੂੰ ਤਾਂ ਜਵਾਕ ਸੀ ਇਹਦਾ, ਉਹਨੂੰ ਵੀ ਨੀ ਕਿਤੇ ਚਾਰ ਛਿੱਲੜ ਸਾਰੇ ਜਵਾਕ ਨੂੰ।
ਹਾਂ ਕਿਤੇ ਜਦੋਂ ਮਾੜਾ ਜਿਹਾ ਘਰੇ ਵੜਦਾ ਸੀ, ਚਾਰੇ ਚੱਕ ਚੱਕ ਆਉਂਦੀਆਂ ਸੀ, ਕਿਤੇ ਉਹ ਕਿਤੇ ਉਹ।
ਹਾਂ, ਚਾਰੇ ਚੱਕ ਚੱਕ ਆਉਂਦੇ ਸੀ, ਕਿਤੇ ਉਹ ਕਿਤੇ ਉਹ, ਤੈਨੂੰ ਰੋਟੀ ਤਾਂ
ਹਾਂ
सरदार जी, ए सरदार,
ਮਿਲਦੀ ਸੀ ਸੋਹਣੀ।
ਮੈਂ ਹੀ ਥਾ ਗਿਆ ਤੁਹਾਨੂੰ
ਹਾਂ,
ए सरदार,
ਲੜਨ ਵਾਸਤੇ ਆ।
ਮੈਂ ਹੀ ਸੀ ਹੈਗਾ ਸੀ।
हमारी बात सुनो,
ਹਾਂ
ਲੈ ਲੈ
हमारे तो टांगे दुख रही है, हम तो लेटना है।
ਕੋਈ ਬਾਤ ਨਹੀਂ,
ਸੋਨੇ ਦੀ ਹੇਮਾ ਮਾਲਿਨੀ ਦੀ
खटिया कहाँ है?
ਹਾਏ
ਬਾਤ ਆ,
ਖਟਿਆ
ਨੀ ਚੋਦੀ ਬਣੀਆਂ ਟੰਗਾਂ ਦੀ,
ਉਹ
ਦੁਖਦੇ ਨਾ ਟੰਗਾ।
ਟੰਗਾਂ ਦਾ ਤੇ ਤੂੰ ਬਣੀ ਆ ਜਦੋਂ ਅੰਦਰ ਨਾ ਵੜਨ ਦਿੱਤੇ ਸੀ ਨੇ।
ਮੇਰੀ ਗੱਲ ਸੁਣੋ, ਇਹਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਦੇਖ ਨੀ ਕਿੰਨੀ ਮੇਰ ਕਰਦਾ ਉਹਦੀ, ਦੇਖ ਨੀ, ਦੇਖ ਨੀ।
ਆਹੋ, ਇਹਨੂੰ ਵੱਧ ਘੱਟ ਬੋਲਣ ਦੀ, ਹਾਂ ਜੇ ਕੋਈ,
ਅੱਛਾ,
ਹਾਂ
ਹਾਂ
ਉਦੋਂ ਪਤਾ ਲੱਗੂ ਜਦੋਂ ਮੱਛੀ ਚੌਲ ਖਵਾਣੇ ਪਏ ਲਿਆ ਲਿਆ ਕੇ ਆ
ਹਾਂ ਹਾਂ
ਖਵਾਉਂਗਾ
ਜਿਹੜੇ 7 ਕਿੱਲੇ ਨਹੀਂ ਉੱਡ ਜਾਣਗੇ ਹਵਾ 'ਚ।
ਹਾਂ,
ਖਵਾਉਂਗਾ ਖਵਾਉਂਗਾ
ਹਾਂ, ਆਈ ਉੱਡ ਜਾਣਗੇ।
ਗੱਲ ਸੁਣ,
ਸੱਤ।
खाने लगी है, मैं अभी खाएंगी।
ਹਾਂ ਹਾਂ, ਖਾਏਗੀ ਖਾਏਗੀ ਕਰਦੀ ਆ ਹੁਣ।
ਹਾਂ,
खाएगी मच्छी चावल खाएगी।
ਤੂੰ ਬਾਇਆ ਟਿੱਕਾ ਘੋੜਿਆਂ ਦੀ ਰੰਨਾ। ਗੱਲ ਸੁਣ ਵੇ ਮੇਰੀ, ਉਹਦੇ ਪਤਾ ਲੱਗੂ ਤੈਨੂੰ ਆ ਜਿੱਦੇ ਤੇਰਾ ਸਾਰਾ ਕੁਝ ਲੁੱਟ ਕੇ ਲੈ ਗਈ ਉਹ ਗੀਤ ਵਾਲੇ ਵਾਂਗੂ ਕਹਿੰਦੇ ਨੇ ਤੇ ਰੰਨ ਯੂਪੀ ਦੀ ਘੱਗਰੀਆਂ ਵਾਲੀ ਘਰ ਬਾਰ ਲੈ ਗਈ ਲੁੱਟ ਕੇ, ਉਹਦੇ ਪਤਾ ਲੱਗੂ
क्या बोलता है? के
ਫੇਰ ਪਤਾ
ਤੈਨੂੰ।
ਦੇਖ ਦੇਖ
ਲੱਗੂਗਾ।
ਹਾਂ, ਮਾੜੀ ਮੋਟੀ ਸ਼ਰਮ ਮੰਨ
ਆ ਤੁਹਾਡੇ ਪਖਾਣੇ ਪਖੂਣੇ, ਇਹ ਮੇਰੇ ਕੋਲੇ ਪਖਾਣੇ ਨਹੀਂ ਚੱਲਣੇ ਤੁਹਾਡੇ।
ਤੂੰ, ਮੈਥੋਂ ਲਿਖ ਕੇ ਲੈ ਲਾ, ਜੇ ਨਾ ਭੱਜੀ ਤਾਂ ਨਾ ਸਾਡੇ ਕੋਲ ਆਇਆ ਤਾਂ ਫਿੱਟੇ ਮੂੰਹ ਕਹਿ ਦੀ ਤੂੰ।
ਹਾਂ, ਲਿਖ ਕੇ ਲੈ ਲਾ।
ਹਾਂ
ਚੱਲ ਕੋਈ ਨਹੀਂ, ਜੇ ਭੱਜ ਗਈ 20,000 ਹੋਰ ਲਾ ਲੂੰ।
ਹਾਂ ਹਾਂ, ਪਰ ਗੱਲ ਸੁਣ ਲੈ ਮੇਰੀ, ਸਾਡੇ ਚੁੱਲ੍ਹੇ ਤੇ ਨਾ ਚੜੇਗੀ।
7 ਕਿੱਲੇ ਤਾਂ ਨਹੀਂ ਜਾਂਦੇ ਮੇਰੇ, 7 ਕਿੱਲੇ ਕਹਿ ਦੇਣੀ ਖੇਡ ਆ 7 ਕਿੱਲੇ।
ਲੈ, ਕਹਿੰਦਾ 20,000 ਰੁਪਏ ਲਾ ਦੇ।
ਆਹੋ,
ਪਤਾ ਨੀ ਤੀਵੀਂ ਆ ਗਈ ਬਾਗੀ, ਆ ਗਈ ਬਾਗੀ, ਆ ਗਈ ਤੀਵੀਂ।
ਹਾਂ,
ਕੋਈ ਗੱਲ ਨਹੀਂ, ਫਿਰ ਐਂ ਨਜ਼ਾਰੇ ਲੈਣੇ ਆ,
ਹਾਂ, ਐ ਨਜ਼ਾਰੇ
ਤੇਰੇ ਕੋਲ ਹੀ ਆਉਣਗੇ
ਐਂ ਨਜ਼ਾਰੇ ਲਊ।
ਲੈਣੇ।
ਨਾ, ਤੇਰੇ ਕੋਲ ਹੀ ਆਉਣਗੇ ਤੀਵੀਆਂ
ਹਾਂ,
ਹਾਂ, ਪਰ ਸੱਥਾਂ 'ਚ ਗੱਲਾਂ ਮਾਰਦੀਆਂ।
ਤਾਂ। ਹਾਂ, ਤੂੰ ਬਣ ਗਿਆ 12 ਸਾਲ ਦਾ ਮੁੰਡਾ, 12
ये कितना बोलता
ਹਾਂ,
ਸਾਲ ਦਾ ਮੁੰਡਾ।
है।
ਇਹ ਇਸੇ ਦੁੱਖ ਦਾ ਮਾਰਾ ਹੀ ਲੈ ਕੇ ਆਇਆ ਤੈਨੂੰ ਮੈਂ।
मैंने लेटना है अभी, मेरे को खटिया दो, मैंने लेटना है।
ਖਟੀਆ ਦੋ ਇਹਨੂੰ ਅੰਦਰ ਖਟੀਆ ਦੋ।
ਦੇ ਦੇ ਨੀ ਖਟੀਆ ਬਸਾ ਦੇ ਥੱਲੇ ਹੇਮਾ ਮਾਲਿਨੀ ਨੂੰ, ਤੁਰ ਜਾ, ਚੱਲ ਨੀ।
ਹਾਂ,
ਚੁੱਪ ਕਰਕੇ ਬਹਿ ਜਾ। ਆ ਨਹੀਂ, ਆ ਜਾ, ਆ ਜਾ ਤੂੰ, ਆ ਜਾ, ਕੋਈ ਨਹੀਂ,
ਚਲੋ ਸੌਦਾ। ਮੇਰੀ ਗੱਲ ਸੁਣ, ਉਧਰ ਨਾ ਵੜ ਜੀ ਪੈਰ ਧਰਦੀ, ਇੱਥੇ ਬੈਠੀ ਆਪਦੀ ਬੈਠਕ 'ਚ, ਇੱਥੇ ਹੀ ਰੋਟੀ, ਇੱਥੇ ਹੀ ਟੁੱਕ ਬਣਾਈ। ਉਧਰ ਪੈਰ ਧਰਦਾ ਨਾ, ਨਾ ਤਾਂ ਤੇਰੇ ਵੱਲ ਤਾਂ ਵੱਢੂ ਨਾਲੇ ਉਧਰ ਵੱਢੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਮਾ ਰਾਹ 'ਚ ਨਾਕਾ ਲਾ ਕੇ ਬੈਠਾ ਕਰਾਂਗੇ।
ਹਾਂ ਹਾਂ,
ਨਾ
ਰਾਹ
ਲਾ ਦੇ ਤੂੰ ਜਿੱਥੇ ਨਾਕਾ ਲਾਉਣਾ
ਵੇ ਮੇਰੇ
'ਚ ਜੇ ਨਾ
ਹੋਊਗਾ।
ਚੁੱਲ੍ਹਾ।
ਨਾਕਾ ਲਾ ਕੇ ਬੈਠਿਆ ਤੇ
ਹਾਂ
ਹਾਂ, ਨਾਕਾ ਲਾਊ ਇਹ ਚੌਧਰੀ
ਹਾਂ ਹਾਂ, ਮੈਂ ਹੁਣ
ਹਾਂ,
ਤੇ ਜਾ ਜਾ ਕੰਮ ਕਰ ਤੂੰ।
ਦੱਸੂ, ਹੁਣ ਲੱਗੂ ਪਤਾ, ਹੁਣ ਲੱਗੂ ਪਤਾ ਹੁਣ ਤੁਹਾਨੂੰ ਹੁਣ।
ਨਾ ਮੇਰੇ ਚੁੱਲ੍ਹੇ ਚੜ ਗਿਆ ਕਿਉਂ ਪਤਾ ਕੀ ਲੱਗੂ?
ਹਾਂ
ਹਾਂ,
ਸਾਡੇ ਕੀ ਹੱਥਾਂ ਤੋਂ ਮਰਿਆ ਸੀ, ਅਸੀਂ ਕਰਕੇ
ਹਾਂ,
ਮਰਿਆ ਸੀ ਨਾਲੇ ਨਾ, ਉਹਦੇ ਤਾਂ ਮਗਰ ਮਗਰ
ਖਾ ਲਾਂਗੇ ਬਥੇਰਾ ਕੁਛ।
ਸਾਡੇ ਕੀ ਘੱਟ ਹੈ
ਫਿਰਦੀਆਂ ਸੀ, ਮਗਰ ਮਗਰ ਨਹੀਂ ਸੀ ਫਿਰਦੀਆਂ।
ਹਾਂ, ਮਗਰ ਮਗਰ ਫਿਰਦੀ ਅਸੀਂ।
ਅਸੀਂ ਤਾਂ।
ਆਹੋ, ਗੱਲਾਂ ਮਾਰਦੀਆਂ।
ਰੱਖ ਲੈ ਤੂੰ ਉਹਨੂੰ, ਰੱਖ ਲੈ ਗੱਲਾਂ, ਤੂੰ ਨਹੀਂ ਮਾਰਦਾ ਗੱਲਾਂ, ਤੂੰ ਵਗ ਜਾ।
ਜਾ ਭੱਗ ਜਾ, ਭੱਗ ਜਾ, ਭੱਗ ਜਾ। ਹੁਣ ਆ ਮੇਰੀ ਭਾਬੀ ਹੈਗੀ ਇੱਥੇ, ਮੈਂ ਕੋਈ ਗੱਲ ਨਹੀਂ।
ਭਾਬੀ ਹੈਗੀ ਆ, ਭਾਬੀ ਕੋਲ ਚੱਲ।
ਚੌਥਾ ਬੜਾ ਭਾਬੀ ਦਾ ਤੇ ਲੱਤ ਨਹੀਂ ਧਰਨ ਦਿੰਦੀ ਹੈਗੀ।
ਚੱਲ ਠੀਕ ਆ ਫਿਰ, ਜੇ ਭਾਬੀ ਤੇਰੇ ਆ ਵੀ ਗੱਲ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਚੱਲ ਕੋਈ ਨਹੀਂ ਬਾਬਾ ਟਾਈਮ, ਚੱਲ ਤੂੰ ਮੈਨੂੰ ਰੋਟੀਆਂ ਵਧੀਆ ਦਿੱਤੀਆਂ ਨੇ।
ਹਾਂ, ਜੇ ਲੱਤ ਵੀ ਧਰਦੀ ਦੇਖ ਲਈ।
ਹਾਂ, ਦੇਖ ਲੈ
ਹਾਂ
ਉਹ ਜੇ ਤੂੰ ਆ ਸ਼ਰਮ ਮੰਨਦਾ ਬਾਬਾ ਟਾਈਮ ਵਾਲੀ, ਤੂੰ ਐਡਾ ਐਡਾ ਆ ਕੰਨ ਨਾ ਕਰਦਾ।
ਕਾਦਰ ਪਾਤੀ। ਹਾਂ ਹਾਂ, ਕਾਦਰ ਪਾਤੀ ਤੂੰ ਇਹਦੀ ਰੋਟੀ ਦੀ।
ਹਾਂ, ਤੂੰ ਸੋਚਦਾ, ਤੂੰ ਸ਼ਰਮ ਮੰਨਦਾ ਮੇਰੀ।
ਨਾ ਫਿਰ ਉਦੋਂ ਕੀ ਹੋ ਗਿਆ ਸੀ ਤੁਹਾਨੂੰ?
ਵੇ ਇੱਕ ਦਿਨ ਜੇ ਰੋਟੀ ਨਹੀਂ ਦਿੱਤੀ ਤਾਂ ਤੂੰ ਭਗਾੜ ਆ ਦੇ ਤੇਰੇ।
ਇੰਨਾ ਲੜੀਆਂ ਮੇਰੇ ਨਾਲ, ਇੰਨਾ ਨਹੀਂ ਲੜੀਆਂ। ਉਹ ਮੁੰਡਾ ਮੈਨੂੰ ਵਡਿਆ ਕੇ ਲੈ ਕੇ ਆਇਆ ਸੀ ਵਿਚਾਰਾ, ਉਹਦੇ ਕਹੇ ਤੋਂ ਆ ਗਿਆ ਹੈ। ਉਹਦੇ ਤੇ ਤੁਸੀਂ ਮੇਰਾ ਉਹਦੇ ਜਲੂਸ ਕੱਢਿਆ।
ਨਾ ਮੁੰਡੇ ਦੀ ਮਾੜੀ ਮੋਟੀ ਸ਼ਰਮ ਮੰਨ ਲੈਂਦਾ, ਕਿੱਡਾ ਮੁੰਡਾ ਗਾ, ਮਾੜੀ ਮੋਟੀ ਸ਼ਰਮ ਮੰਨ ਲਾ।
ਮੁੰਡੇ ਦੀ ਸ਼ਰਮ ਮੰਨ ਲੈਂਦਾ। ਮੁੰਡੇ ਨੂੰ ਸਾਰੀ ਗੱਲ ਸਮਝਾਈ ਸੀ, ਮੁੰਡਾ ਆਇਆ ਤੁਹਾਡੇ ਕੋਲੇ।
ਹਾਂ, ਕਿਸੇ ਗੁਰਦੁਆਰੇ ਮਰ ਜਾਂਦਾ, ਗੁਰਦੁਆਰੇ ਬਹਿ ਜਾਂਦਾ।
ਮੇਰੀ ਗੱਲ ਸੁਣ ਲੈ, ਉਹਦੇ ਤੁਹਾਡੇ ਕੋਲੇ ਮੁੰਡਾ ਆਇਆ ਸੀ ਹਾਂ ਲੈ ਕੇ ਨਹੀਂ
ਹਾਂ, ਮੁੰਡਾ ਹੀ
ਨਹੀਂ ਕਾਹਨੂੰ ਭੌਂਕਦੀਆਂ ਇਹਦੇ ਨਾਲ,
ਸੀ ਆਇਆ। ਤੁਸੀਂ
ਹਾਂ
ਛੱਡ ਪਰਾਂ।
ਹੁਣ ਤਾਂ ਭੌਂਕਣੀ ਹੋ ਗਏ।
ਹਾਂ, ਤੂੰ ਜਾ, ਤੂੰ ਆਪਦੀ ਉਹਨੂੰ ਕਰੀਨਾ ਕਟਰਾਪ ਨੂੰ ਸਾਂਭ ਸਾਂਭ ਉਹਨੂੰ, ਭੱਜ ਜਾ, ਜਾ ਭੱਜ ਜਾ।
ਆਹੋ, ਹਾਂ, ਤੂੰ ਆਪਦੀ ਰੰਨ ਨੂੰ ਬਿਠਾ ਅੰਦਰ ਜਾ ਕੇ। ਹਾਂ, ਖਵਾ ਉਹਨੂੰ ਤਾਂ ਮੱਛੀ
ਤੁਸੀਂ ਜਾਓ, ਤੁਸੀਂ
ਹਾਂ,
ਚੌਲ।
ਆਪਦਾ ਜਾ, ਤੂੰ ਜਾ।
ਗੱਲ ਸੁਣ ਲੈ ਮੇਰੀ, ਜੇ ਮੇਰੇ ਚੁੱਲ੍ਹੇ ਤੇ ਚੜ ਗਈ ਨਾ ਉਹ, ਤਾਂ ਫਿਰ ਮੈਂ ਟੋਟੇ ਟੋਟੇ ਕਰ ਦੂੰ, ਮੈਂ ਤੈਨੂੰ ਦੱਸਤੀ ਗੱਲ।
ਹਾਂ, ਕੋਈ ਗੱਲ ਨਹੀਂ।
ਮੈਂ ਵੀ ਕਹਿੰਦੇ ਕਹਾਉਂਦੇ ਘਰਾਂ ਦੇ ਮੇਰੇ ਭਾਈ ਵੀ ਸੂਰਮੇ ਦੇਖੀ ਸਹੀ, ਸੱਦੂ ਮੈਂ
ਆਹ
ਪਤਾ ਤਾਂ ਫੇਰ ਲੱਗੂ।
ਵੀ ਸੱਦ ਨਹੀਂ ਪੇਕਿਆਂ ਨੂੰ ਤੂੰ ਵੀ।
ਤੂੰ ਮੇਰਾ ਇਹਦੇ ਭਰਾ
ਨਹੀਂ, ਆਪਾਂ ਕੀ ਕਰਨਾ ਇਹਦੇ ਵਾਸਤੇ ਤੇ ਪੇਕਿਆਂ ਨੂੰ?
ਹਾਂ,
ਇਹ ਤਾਂ ਹੈਗਾ ਲੰਡਾ ਖੁੰਡਾ, ਆਪਾਂ ਉਹਦੇ ਮੂੰਹ ਬਦਨਾਮੀ ਕਰਾਉਣੀ ਆ।
ਹੁਣ ਨਹੀਂ ਹੈਗਾ, ਹੁਣ ਨਹੀਂ ਹੈਗਾ, ਹੁਣ ਨਹੀਂ ਹੈਗਾ।
ਉਹ ਦੇਖ ਲੈ ਉਹਦੇ ਕਿੰਨੇ ਕੁ ਦਿਨ ਰਹਿੰਦੀ ਆ ਇਹ ਤੇਰੀ ਘੱਗਰੀਆਂ ਵਾਲੀ।
ਪਹਿਲਾਂ ਸੀ, ਪਹਿਲਾਂ ਸੀ, ਆਹੋ ਪਹਿਲਾਂ
ਕੋਈ ਨੀ, ਕੋਈ ਨੀ,
ਹਾਂ, ਜੇ ਚੱਕ ਕੇ
ਹੀ ਸੀ।
ਕੋਈ ਨੀ, ਸਬਰ ਰੱਖ, ਸਬਰ।
ਘੱਗਰੀ ਨਾ ਪੱਟੀ ਨਾ ਤੂੰ, ਸਾਡੇ ਮੂੰਹ ਤੇ ਸੁੱਕਦੀ ਆ ਕੇ।
ਹਾਂ ਆਹੋ, ਆਉਂਦਿਆਂ ਨੂੰ ਸਗਾ ਤੇਲ ਤਾਂ ਕੀ ਚੋਣਾ ਸੀਗਾ।
ਹਾਂ, ਸਬਰ ਰੱਖ, ਸਬਰ। ਹਾਂ, ਹਾਏ ਮੈਂ ਮਰ ਜਾ, ਤੇਰਾ ਚਾਹੁੰਦੀ ਆ ਸਾਡੀ ਜੁੱਤੀ,
ਫੇਰ ਨਾ ਪੁੱਛੀ। ਹਾਂ,
ਕੁੱਤੀ ਨਾਲੇ ਨਾ।
ਤੇਲ ਪਾ ਕੇ ਅੱਗ ਪਾ ਲਿਆ ਦੇ
ਭਾਵੇਂ ਲਾ ਦੀ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਥੇ ਮਿੱਟੀ ਤੇਲ ਲਿਆ, ਮਿੱਟੀ ਤੇਲ ਪਾ ਕੇ ਅੱਗ ਲਾ ਦਾਂਗੇ ਇਹਨੂੰ। ਤੂੰ ਲੈ ਜਾ ਇਹਨੂੰ ਪਰੇ।
ਆਹ ਤੂੰ ਹੱਥ ਤਾਂ ਲਾ ਕੇ ਦਿਖਾਈ।
ਰੋਡਾ ਲਗਾ ਹੱਥ।
ਹਾਂ,
ਤੂੰ ਦੇਖੀ ਸਹੀ, ਆਵੇ ਤਾਂ ਸਹੀ, ਇੱਧਰ ਵੜ ਕੇ ਦੇਖੇ ਫਿਰ। ਤੂੰ ਵੜ ਕੇ ਦਿਖਾਈ ਫਿਰ ਇਹਨੂੰ ਲੈ ਕੇ ਇੱਧਰ।
ਇਹ ਆਉਂਦੀ ਨਹੀਂ ਹੈ ਤੇ ਅਸੀਂ ਸੋਤੋਂ ਕੀ ਲੈਣਾ? ਅਸੀਂ ਤਾਂ ਮੌਜ ਨਾਲ।
ਆ ਹੁਣ ਦੂਜੇ ਲੋਟ ਹੋ ਗਏ, ਨਾਲੇ ਫਿਰ ਮੂਤਰਨ ਲੱਗ ਜਾ, ਮੂੰਹ ਦੀ ਝੱਗ ਵਾਂਗੂ ਪਾਇਆ ਜਾਂਦਾ ਨਾਲੇ ਫਿਰ।
ਹਾਂ, ਐਂ ਕਿਵੇਂ ਬਹਿ ਜਾਂਦਾ?
ਹਾਂ, ਬਾਹਲਾ ਨਾ ਬੋਲ, ਚੁੱਪ ਕਰ, ਚੁੱਪ ਕਰ।
ਤੂੰ ਬਾਹਲਾ ਨਾ ਬੋਲ, ਚੁੱਪ ਕਰ ਜਾ। ਮੇਰਾ ਪਤਾ ਮਰਾ ਬੱਚਾ ਐਵੇਂ ਨਜ਼ਰ ਨਾ ਲਾ ਦੀ। ਆਹੋ
ਕੀ ਆਂਦਾ ਨਜ਼ਰ ਨੂੰ, ਕੀ ਆਂਦਾ?
ਆਹੋ,
ਦੇਖੀ, ਸਾਂਭ ਕੇ ਰੱਖੀ। ਹਾਂ, ਲੋਕਾਂ ਦੇ ਨਜ਼ਰਾਂ ਤੋਂ ਬਚਾ ਕੇ ਰੱਖ ਲਈ।
ਸਾਂਭ ਕੇ ਹੀ ਰੱਖੀ ਵੀ ਐ। ਬਚਾ ਲੂੰਗਾ ਮੈਂ।
ਹਾਂ, ਮੈਂ ਤੈਨੂੰ ਕਿਹੜਾ ਪਤੀਦਾ, ਤੂੰ ਦੇਖੀ ਸਹੀ, ਜੇ ਤੇਰੇ ਰਹੇਗੀ ਤਾਂ ਮੈਨੂੰ ਫਿੱਟੇ ਮੂੰਹ ਕਹਿ ਦੀ, ਤੈਨੂੰ ਦੱਸਦੀ ਗੱਲ।
ਚੱਲ ਕੋਈ ਨਹੀਂ, ਜਦੋਂ ਜਾਊਗੀ ਦੇਖ ਲੂੰਗਾ ਮੈਂ।
ਹਾਂ, ਤੇ ਨਾ ਕਿਸੇ ਦੇ ਜਦੋਂ ਪੇਕਾਂ ਦੀ ਬਣੀ ਤੇਰੇ ਨਾਲ ਆ ਗਈ।
ये सरदार जी भूख लगा है, खाना खाना अभी आ जाइए।
ਲੈ ਦੇ ਦੇ ਇਹਨੂੰ, ਭੁੱਖ ਲੱਗੀ ਆ।
ਤੁਸੀਂ
ਦੇਖ ਦੇਖ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਵਗ ਜਾ, ਵਗ ਜਾ ਤੂੰ।
ਮੱਚ ਗਈ ਮੈਂ, ਨਹੀਂ ਮੈਂ ਮਰ ਜਾ। ਨੀ ਕੀ ਕਰੀਏ ਹੁਣ ਵੱਡੀਏ? ਆਹ ਦੇਖ ਲਾ, ਅੱਕ ਲਾਤਾ ਕੰਜਰ ਦੇ ਪੁੱਤ ਨੇ।
ये क्या बोलता है साला?
ਇਹ ਕੁਛ ਨਹੀਂ ਕਹਿੰਦੀਆਂ, ਇਹ ਤਾਂ ਨਾ ਸਵਾਗਤ ਕਰਦੀਆਂ ਸੀ ਆਪਣਾ ਵੀ ਆਈ ਹੈ ਨਵੀਂ ਬਹੂ, ਨਵੀਂ ਆਈ ਹੈ। ਹਾਂ, ਹੁਣ ਤੂੰ ਦੱਸ ਕੀ ਖਾਣਾ ਹੈ?
मेरे को तो बड़ी भूख लगा है साला, इतनी भूख लगा है, अब मछली खाएगा।
ਮਛਲੀ?
या
ਕੋਈ ਬਾਤ ਨਹੀਂ, ਤੇਰੀ ਖਾਤਰ ਮੈਂ ਟੋਬਾ ਮੱਛੀਆਂ ਦਾ ਅਲੱਗ।
क्या बात है सरदार जी, बहुत अच्छे हो आप
ਹਾਂ, ਆ 7 ਕਿੱਲੇ ਹੈ, 7। ਹਿੰਦੀ ਮੇਰੇ ਕੋ ਆਤੀ ਨਹੀਂ ਹੈ ਇਸ ਮਾਰਾ।
जी। जी अब मैं चावल खाएगी, चावल खाएगी।
ਹਾਂ, ਹੌਲੀ ਹੌਲੀ ਸਿੱਖ ਜੂੰਗਾ। ਆ ਚਾਵਲ, ਹਾਂ, ਤੂੰ ਪੰਜਾਬੀ ਸਿੱਖ ਜਾ, ਹੌਲੀ ਹੌਲੀ ਪੰਜਾਬੀ ਬੋਲਿਆ ਕਰ।
नहीं अभी मेरे को आप बोलते हो
ਆ ਇਹਨਾਂ ਨਾਲ ਫਿਰ ਇਹਨਾਂ ਨਾਲ ਗੱਲਾਂ ਕਰਨਾ, ਜਿਵੇਂ ਇਹ ਕੋਈ ਗਾਲੀ ਨਿਕਾਲਤਾ ਹੈ ਜਾਂ ਹੋਰ ਕਰਦਾ ਹੈ ਨਾ, ਵੀ ਤੈਨੂੰ ਪਤਾ ਲੱਗ ਜਾ ਕਰੂ।
जो वो लाल चुनरिया वाला था, जो आप मोटी भैंस था, वो आपको क्या बोल रहा था?
ਹਾਂ, ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਇਹ ਵੀ ਠੀਕ ਆ, ਸੋਹਣੀ ਐ, ਐਂ ਕਹਿੰਦੀ ਸੀ।
या
ਹਾਂ, ਵੀ ਬਹੁਤ ਸੋਹਣੀ ਐ।
अब भूख बड़ा लगा है
ਕੋਈ ਬਾਤ ਨਹੀਂ, ਬੈਠ, ਮੈਂ ਲੈ ਕੇ ਆਉਣਾ। ਹੈ ਮੱਛੀ ਨਾਲ ਹੋਰ ਕੋਈ ਚੀਜ਼?
जी। वो छोटा पुए वाला है, छोटा बियार होता है, वो लेके हाँ या
ਹਾਂ, ਬੀਅਰ। ਓਹੋ, ਤੂੰ ਬੀਅਰ ਵੀ ਪੀਨੀ ਹੈ?
या मुर्गी खाता है,
ਮੁਰਗੀ ਤਾਂ ਖਵਾ ਦਿਆ ਕਰੂੰਗਾ।
दो डब्बी चिकटा,
ਓਹੋ, ਆਏ ਓਏ, ਕਿੱਥੋਂ ਪੰਗਾ ਛੇੜ ਲਿਆ।
जल्दी जाना।
ਚੱਲ ਕੋਈ ਨਹੀਂ, ਜਾਣਾ ਮੈਂ।